ਇਹ ਜੋ ਤਹਿਸੀਲ ਕੰਪਲੈਕਸ ਬਣਿਆ, ਇਹਦੀ ਮੰਡੀ ਅਹਿਮਦਗੜ੍ਹ ਦੇ ਵਾਸੀਆਂ ਨੂੰ ਬਹੁਤ ਹੀ ਸਹੂਲਤ ਹੋਊਗੀ। ਪਹਿਲਾਂ ਜੋ ਤਹਿਸੀਲ ਕੰਪਲੈਕਸ ਬਣਿਆ ਸੀ, ਅੱਡ ਅੱਡ ਜਗ੍ਹਾ ਬਣਿਆ ਹੋਇਆ ਸੀਗਾ। ਐਸਡੀਐਮ ਸਾਹਿਬ ਅਲੱਗ ਬਹਿੰਦੇ ਸੀ, ਤਹਿਸੀਲ ਕੰਪਲੈ- ਕੰਪਲੈਕਸ ਅਲੱਗ ਸੀਗਾ ਤੇ ਪਾਰਕਿੰਗ ਸਮੱਸਿਆ ਬਹੁਤ ਸੀਗੀ। ਇਹ ਜੋ Bhagwant Mann ਸਾਹਿਬ ਦੀ ਦੇਣ ਆ, ਇਹ ਬਹੁਤ ਹੀ ਸ਼ਲਾਘਾਯੋਗ ਯੋਗ ਕਦਮ ਆ। ਇਹਦੀ ਅਸੀਂ ਬਹੁਤ ਹੀ ਸਵਾਗਤ ਕਰਦੇ ਹਾਂ ਇਸ ਚੀਜ਼ ਦਾ।
ਜੋ ਕੰਮ ਆਪਦੀ ਸਰਕਾਰ ਕਰ ਰਹੀ ਹੈ, ਅਸੀਂ ਜ਼ਿੰਦਗੀ 'ਚ ਸੋਚੇ ਨਹੀਂ ਸੀਗੇ ਵੀ ਐਸੇ ਕੰਮ ਹੋਣਗੇ। ਐਸਾ ਮੁੱਖ ਮੰਤਰੀ ਆਇਆ ਸਾਡੇ ਪੰਜਾਬ ਦਾ, ਜਿਹਨੇ ਪੰਜਾਬ ਨੂੰ ਸਾਰੇ ਨੂੰ ਅਗਾਂਹ ਵਧਾਤਾ। ਬਾਕੀ ਜਿੰਨੇ ਵੀ ਕੰਮ ਨੇ, ਹੋਰ ਸਾਰੇ ਕੰਮ ਨੇ, ਕਿਸੇ ਕੰਮ 'ਚ ਤੁਸੀਂ ਕੋਈ ਕਮੀ ਨਹੀਂ ਛੱਡ ਰਹੇ। ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਪਰਮਾਤਮਾ ਤਰੱਕੀ ਬਖਸ਼ੇ। ਅਸੀਂ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਥੇ ਬਹੁਤ ਵਧੀਆ ਆਧੁਨਿਕ ਤੀਕ- ਤਕਨੀਕ ਨਾਲ ਜਿਹੜਾ ਕੰਪਲੈਕਸ ਬਣਿਆ ਵਾ, ਇਹ ਬਹੁਤ ਹੀ ਵਧੀਆ ਬਣਿਆ ਵਾ। ਸਾਡੇ ਅਹਿਮਦਗੜ੍ਹ ਨੂੰ ਬਹੁਤ ਦੇਰ ਤੋਂ ਇਹਦੀ ਲੋੜ ਸੀਗੀ। ਜਿਹੜਾ ਹੁਣੇ ਸੀਐਮ ਸਾਹਿਬ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਵਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂਗੇ।
ਪਹਿਲਾਂ ਤਾਂ ਤਹਿਸੀਲ ਸੀ ਸਾਡੀ ਅਹਿਮਦਗੜ੍ਹ, ਉਹ ਸ਼ਹਿਰ ਦੇ ਅੰਦਰ ਪੈਂਦੇ ਕਰਕੇ ਉੱਥੇ ਟ੍ਰੈਫਿਕ ਦੀ ਬੜੀ ਸਮੱਸਿਆ ਹੁੰਦੀ ਸੀ। ਇੱਥੇ ਬਾਹਰ ਬਣਨ ਕਰਕੇ ਇੱਕ ਤਾਂ ਖੁੱਲ੍ਹੀ ਡੁੱਲੀ ਹੈ ਤੇ ਇੱਥੇ ਸਾਰੇ ਅਫਸਰ ਸਾਹਿਬਾਨ ਬੈਠਣਗੇ, ਤੇ ਇਸ ਲਈ ਮੈਂ ਸੀਐਮ ਸਾਹਿਬ Bhagwant Mann ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦਾ ਜੀ।